ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਕਿਉਂਕਿ ਇੱਕ ਜੋ ਲੁਧਿਆਣਾ ਦੇ ਵਿੱਚ ਹਾਦਸਾ ਹੋਇਆ ਪੱਤਰਕਾਰ ਨਾਲ, ਕਿਉਂਕਿ SHO ਕੰਨੀਓਂ ਧੱਕੇ ਮਾਰੇ ਗਏ, ਕਿਉਂਕਿ ਇਹ ਤੁਸੀਂ ਤਸਵੀਰ ਦੇਖ ਸਕਦੇ ਆ, ਕਿਉਂਕਿ ਉਹਦੇ ਗਨਮੈਨ ਕੰਨੀਓਂ ਤੇ SHO ਕੰਨੀਓਂ ਧੱਕੇ ਮਾਰੇ ਗਏ। ਇਹ ਪੱਤਰਕਾਰਾਂ ਦਾ ਤਾਂ ਫਰਜ਼ ਬਣਦਾ ਵੀ ਵੀਡੀਓ ਨੂੰ ਸ਼ੇਅਰ ਕਰਨਾ ਅੱਗੇ, ਕਿਉਂਕਿ ਮੁੱਦਾ ਪੁੱਛਣ ਦਾ, ਕਿਉਂਕਿ ਇਹ ਤਾਂ ਸਵਾਲ ਪੁੱਛ ਹੀ ਸਕਦੇ ਆ ਪੱਤਰਕਾਰ ਵੀ ਕੀ ਮੁੱਦਾ ਹੋਇਆ ਭਾਈ, ਕਿਵੇਂ ਨਹੀਂ। ਇਹ ਕਿਉਂਕਿ ਗੱਲ ਦਾ ਜਵਾਬ ਲੈ ਕੇ ਫੇਰ ਹੀ ਅੱਗੇ ਦੁਹਰਾਉਂਦੇ ਆ, ਕਿਉਂਕਿ ਵੀ ਸੱਚ ਸਾਹਮਣੇ ਲਿਆਉਂਦੇ ਆ। ਕਿਉਂਕਿ ਕਈ ਸੀਨੀਅਰ ਪੱਤਰਕਾਰਾਂ ਨੂੰ ਕਹਿਣਾ ਮੈਂ, ਇਹ ਪੱਤਰਕਾਰ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜੇ ਲੁਧਿਆਣਾ ਦੇ ਵਿੱਚ ਧੱਕੇ ਵੱਜੇ, ਕਿਉਂਕਿ ਉਹਦੇ ਗਨਮੈਨ ਕੰਨੀਓਂ ਤੇ SHO ਹਰਦੇਵ ਸਿੰਘ ਕੰਨੀਓਂ। ਤੇ ਬਾਕੀ ਤੁਸੀਂ ਤਸਵੀਰਾਂ ਦੇਖ ਹੀ ਸਕਦੇ ਆ ਜਿਹੜੀਆਂ ਤਸਵੀਰਾਂ, ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਪੰਜਾਬੀਓ। ਇਹ ਸਾਰੇ ਸੀਨੀਅਰ ਪੱਤਰਕਾਰਾਂ ਨੂੰ ਕਹਿਣਾ ਮੈਂ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਇਹ ਕੁਛ ਵੀ, ਕਿਉਂਕਿ ਸਾਥ ਦੇਣਾ ਚਾਹੀਦਾ ਹੈ ਪੱਤਰਕਾਰ ਦਾ। ਸੋ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਸਾਰੇ ਸੀਨੀਅਰ ਪੱਤਰਕਾਰਾਂ ਤਾਈਂ ਪਹੁੰਚਾ ਦਿਓ। ਧੰਨਵਾਦ ਜੀ। ਬੈਲ ਔਰ ਘੰਟੀ ਦਾ ਬਟਨ ਦਬਾਉਂਦੇ ਰਹੋ, ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।